ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਬਾਰੇ ਵਿਚਾਰ ਕਰਾਂਗਾ, ਜਿਨ੍ਹਾਂ ਦਾ ਜਨਮ ਬਨਾਰਸ ਦੀ ਧਰਤੀ ਤੇ, ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ, ਜਿਸ ਨੂੰ ਆਪਾਂ ਯੂਪੀ ਵੀ ਆਖ ਦਿੰਦੇ ਹਾਂ, ਉਸ ਧਰਤੀ ਤੇ ਹੋਇਆ। ਬਨਾਰਸ ਨੂੰ ਬ੍ਰਾਹਮਣਾਂ ਦਾ ਗੜ੍ਹ ਵੀ ਆਖਿਆ ਜਾਂਦਾ ਸੀ, ਜਿੱਥੇ ਸਦੀਆਂ ਤੋਂ ਜਾਤ ਪਾਤ ਦਾ ਬੋਲਬਾਲਾ ਸੀ। ਉਹ ਜਾਤ ਪਾਤ, ਜਿਸ ਜਾਤ ਪਾਤ ਦੀਆਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਧੱਜੀਆਂ ਉਡਾ ਦਿੱਤੀਆਂ। ਇਸ ਲੋਕਾਈ ਨੂੰ, ਇਸ ਮਨੁੱਖਤਾ ਨੂੰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਵਹਿਮਾਂ, ਭਰਮਾਂ, ਪਖੰਡਾਂ, ਅੰਧ ਵਿਸ਼ਵਾਸਾਂ ਅਤੇ ਜਾਤ ਪਾਤ ਦੇ ਵਿੱਚੋਂ ਬਾਹਰ ਕੱਢਿਆ। ਅਗਿਆਨਤਾ ਦੇ ਵਿੱਚੋਂ ਬਾਹਰ ਕੱਢ ਕੇ ਇਸ ਮਨੁੱਖਤਾ ਨੂੰ ਗਿਆਨ ਦੇ ਪ੍ਰਕਾਸ਼ ਦੇ ਵਿੱਚ ਲਿਆਂਦਾ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਬਾਣੀ ਉਚਾਰਨ ਕਰਕੇ ਆਉਣ ਵਾਲੀਆਂ ਜਨਰੇਸ਼ਨਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਿੱਧੇ ਰਾਹੇ ਪਾਇਆ। ਉਹ ਗੱਲ ਵੱਖਰੀ ਆ ਕਿ ਅਸੀਂ ਆਪਣੇ ਰਹਿਬਰਾਂ ਦੀ, ਆਪਣੇ ਸਤਿਗੁਰਾਂ ਦੀ ਬਾਣੀ ਨਹੀਂ ਪੜ੍ਹਦੇ। ਇਹ ਉਹ ਬਨਾਰਸ ਦੀ ਧਰਤੀ ਸੀ ਜਿਹਨੂੰ ਬ੍ਰਾਹਮਣਾਂ ਦਾ ਗੜ੍ਹ ਆਖਿਆ ਜਾਂਦਾ ਸੀ। ਇੱਥੇ ਉਹ ਜਾਤੀਵਾਦੀ ਬ੍ਰਾਹਮਣ ਵੀ ਸਨ ਜਿਹੜੇ ਹਰ ਵਕਤ ਭੇਦਭਾਵ ਨੂੰ ਮੰਨਦੇ ਸਨ, ਛੂਆਛਾਤ ਨੂੰ ਮੰਨਦੇ ਸਨ, ਊਚ ਨੀਚ ਨੂੰ ਮੰਨਦੇ ਸਨ ਤੇ ਉਹ ਆਪਣੇ ਆਪ ਨੂੰ ਉੱਚੇ ਦੱਸਦੇ ਸਨ, ਬਾਕੀਆਂ ਨੂੰ ਨੀਵੇਂ ਦੱਸਦੇ ਸਨ। ਭਾਵੇਂ ਕਿ ਸਤਿਗੁਰ ਰਾਮਾਨੰਦ ਜੀ ਵਰਗੇ ਵੀ ਬ੍ਰਾਹਮਣ ਸਨ ਜਿਹੜੇ ਇੱਕ ਨਜ਼ਰ ਦੇ ਨਾਲ ਸਭ ਨੂੰ ਇੱਕ ਕਰਕੇ ਵੀ ਮੰਨਦੇ ਸਨ, ਇੱਕ ਕਰਕੇ ਵੀ ਜਾਣਦੇ ਸਨ। ਇਹ ਤਾਂ ਭਲੀ ਭਾਂਤ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਸਮਾਜ ਦੇ ਵਿੱਚ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਪਰ ਬਨਾਰਸ ਦੀ ਧਰਤੀ ਤੇ ਐਸੇ ਵੀ ਬ੍ਰਾਹਮਣ ਸਨ ਜਿਹੜੇ ਬਾਕੀਆਂ ਨੂੰ ਸ਼ੂਦਰ, ਨੀਚ ਅਜਿਹੇ ਸ਼ਬਦਾਂ ਨਾਲ ਸੰਬੋਧਨ ਕਰਦੇ ਸਨ। ਤੇ ਗੁਰੂ ਪਿਆਰਿਓ, ਜਿੱਥੇ ਆਮ ਲੋਕ ਜਾਤ ਪਾਤ ਦੇ ਵਿੱਚ ਗ੍ਰਸਤ ਹੋਏ ਚੁੱਕੇ ਸਨ, ਉੱਥੇ ਹੀ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਜਾਤ ਪਾਤ ਦੇ ਵਿੱਚ ਫਸਾਉਣ ਦਾ ਯਤਨ ਕੀਤਾ ਸੀ, ਪਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਜਾਤ ਪਾਤ ਦੀਆਂ ਧੱਜੀਆਂ ਉਡਾ ਦਿੱਤੀਆਂ। ਆਪ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਾਤ ਪਾਤ ਤੋਂ ਮੁਕਤ ਹੋਏ ਤੇ ਇਸ ਮਨੁੱਖਤਾ ਨੂੰ ਵੀ ਜਾਤ ਪਾਤ ਤੋਂ ਮੁਕਤ ਕੀਤਾ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਜਿਹੜੇ ਖੱਡੀਆਂ ਬੁਣਦੇ ਸਨ, ਦਰੀਆਂ, ਚਾਦਰਾਂ, ਕੰਬਲ ਬੁਣਦੇ ਸਨ, ਕਿਰਤ ਕਰਿਆ ਕਰਦੇ ਸਨ। ਇਹ ਬੜੀ ਕਮਾਲ ਦੀ ਗੱਲ ਹੈ ਸਾਡੇ ਰਹਿਬਰਾਂ ਦੇ ਵਿੱਚ, ਸਤਿਗੁਰਾਂ ਦੇ ਵਿੱਚ, ਉਹ ਭਾਵੇਂ ਗੁਰੂ ਨਾਨਕ ਪਾਤਸ਼ਾਹ ਜੀ ਹੋਣ, ਭਾਵੇਂ ਗੁਰੂ ਰਵਿਦਾਸ ਪਾਤਸ਼ਾਹ ਜੀ ਹੋਣ, ਭਾਵੇਂ ਸਤਿਗੁਰੂ ਨਾਮਦੇਵ ਪਾਤਸ਼ਾਹ ਜੀ ਹੋਣ, ਭਾਵੇਂ ਸਤਿਗੁਰੂ ਬੇਣੀ ਜੀ, ਸਤਿਗੁਰੂ ਸੈਣ ਜੀ, ਕੋਈ ਵੀ ਮਹਾਂਪੁਰਖ ਹੋਣ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ, ਉਹਨਾਂ ਨੇ ਕਿਰਤ ਕੀਤੀ ਹੈ। ਦਸਾਂ ਨੋਹਾਂ ਦੀ ਕਿਰਤ ਕਰਕੇ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ।
ਤੇ ਸਾਨੂੰ ਵੀ ਆਖਿਆ ਕਿ ਤੁਸੀਂ ਵੀ ਕਿਰਤ ਕਰੋ। ਇਹ ਬੜੀ ਕਮਾਲ ਦੀ ਖੂਬੀ ਹੈ। ਇਸੇ ਤਰ੍ਹਾਂ ਜਿਵੇਂ ਬਾਕੀ ਰਹਿਬਰ ਕਿਰਤ ਕਰਿਆ ਕਰਦੇ ਸਨ, ਇਸੇ ਤਰ੍ਹਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਵੀ ਆਪਣੇ ਘਰ ਦੇ ਵਿੱਚ ਤਾਣਾ ਬਾਣਾ ਬੁਣਿਆ ਕਰਦੇ ਸੀ। ਤਾਣਾ ਬਾਣਾ ਬੁਣਨ ਦਾ ਮਤਲਬ ਇਹ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਖੱਡੀਆਂ ਲੱਗੀਆਂ ਹੋਈਆਂ ਸੀ, ਜਿਹਦੇ ਤੇ ਕੰਬਲ, ਦਰੀਆਂ, ਚਾਦਰਾਂ ਬੁਣੀਆਂ ਜਾਂਦੀਆਂ ਸੀ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਖੱਡੀ ਚਲਾਉਣ ਕਰਕੇ ਕਈ ਲੋਕ ਆਖ ਦਿੰਦੇ ਸਨ ਕਿ ਕਬੀਰ ਤਾਂ ਤਾਣਾ ਬਾਣਾ ਬੁਣਦਾ ਹੈ। ਅੱਜ ਵੀ ਕਈ ਜੁਲਾਹੇ ਭਾਈਚਾਰੇ ਦੇ ਲੋਕਾਂ ਨੂੰ, ਜਿਹੜੇ ਅੱਜ ਵੀ ਖੱਡੀਆਂ ਦਾ ਕੰਮ ਕਰਦੇ ਨੇ, ਤੁਸੀਂ ਪਿੰਡਾਂ ਵਿੱਚ ਜਾ ਕੇ ਵੇਖੋ, ਉਹਨਾਂ ਨੂੰ ਅੱਜ ਵੀ ਕਹਿ ਦਿੰਦੇ ਨੇ, ਕਹਿੰਦੇ ਭਾਈ ਇਹਨਾਂ ਦੇ ਘਰ ਦੇ ਵਿੱਚ ਅੱਜ ਵੀ ਤਾਣਾ ਬਾਣਾ ਬੁਣਿਆ ਜਾਂਦਾ। ਕਹਿਣ ਦਾ ਮਤਲਬ ਅੱਜ ਵੀ ਉਹ ਕਾਰ ਵਿਹਾਰ ਕੀਤਾ ਜਾਂਦਾ, ਅੱਜ ਵੀ ਉਹ ਕਿਰਤ ਕੀਤੀ ਜਾਂਦੀ ਹੈ, ਜਿਹੜੀ ਮਸ਼ੀਨੀ ਯੁੱਗ ਦੇ ਵਿੱਚ ਭਾਵੇਂ ਕਿ ਬੰਦ ਹੋ ਗਈ ਹੈ। ਮਸ਼ੀਨਾਂ ਆਉਣ ਕਰਕੇ ਮਸ਼ੀਨਾਂ ਦੇ ਉੱਤੇ ਕੰਬਲ, ਚਾਦਰਾਂ, ਦਰੀਆਂ ਬਣਨੀਆਂ ਸ਼ੁਰੂ ਹੋ ਗਈਆਂ, ਪਰ ਅੱਜ ਵੀ ਕਈਆਂ ਦੇ ਘਰਾਂ ਦੇ ਵਿੱਚ ਖੱਡੀਆਂ ਲੱਗੀਆਂ ਨੇ, ਅੱਜ ਵੀ ਕਈ ਤਾਣਾ ਬਾਣਾ ਬੁਣਦੇ ਨੇ। ਆਮ ਲੋਕਾਂ ਦੇ ਵਿੱਚ ਇਹ ਗੱਲਾਂ ਪ੍ਰਚਲਿਤ ਨੇ। ਇਸੇ ਤਰ੍ਹਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਕਹਿੰਦੇ ਸੀ ਕਿ ਇਹ ਭਾਈ ਤਾਣਾ ਬਾਣਾ ਬੁਣਦਾ ਹੈ, ਇਹ ਜੁਲਾਹਾ ਹੈ। ਖਾਸ ਕਰਕੇ ਜੁਲਾਹੇ ਭਾਈਚਾਰੇ ਦੇ ਲੋਕ ਖੱਡੀਆਂ ਦਾ ਕੰਮ ਕਰਦੇ ਸਨ ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਜੁਲਾਹਾ ਆਖ ਕੇ ਸੰਬੋਧਨ ਕੀਤਾ ਜਾਂਦਾ ਸੀ ਤੇ ਜੁਲਾਹੇ ਭਾਈਚਾਰੇ ਨੂੰ ਨੀਚ ਆਖਿਆ ਜਾਂਦਾ ਸੀ ਕਿ ਇਹ ਨੀਵੀਂ ਜਾਤ ਦੇ ਲੋਕ ਨੇ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਤਾਂ ਸਪਸ਼ਟ ਕਰ ਦਿੱਤੀ, ਉਸ ਸਮੇਂ ਦਾ ਜਿਹੜਾ ਮੌਜੂਦਾ ਬ੍ਰਾਹਮਣ ਸੀ, ਜਿਹੜਾ ਜਾਤੀਵਾਦ ਨੂੰ ਮੰਨਦਾ ਹੈ, ਜਿਹੜਾ ਊਚ ਨੀਚ ਨੂੰ ਮੰਨਦਾ ਹੈ, ਜਿਹੜਾ ਭੇਦਭਾਵ ਨੂੰ, ਛੂਆਛਾਤ ਨੂੰ ਮੰਨਦਾ ਹੈ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਉਹਦੀ ਅੱਖਾਂ 'ਚ ਅੱਖਾਂ ਪਾ ਕੇ ਪੁੱਛਿਆ, ਮੈਨੂੰ ਇਹ ਦੱਸ ਵੀ ਮੈਂ ਨੀਵਾਂ ਕਿਵੇਂ ਹੋ ਗਿਆ, ਤੂੰ ਉੱਚਾ ਕਿਵੇਂ ਹੋ ਗਿਆ? ਉਹ ਬ੍ਰਾਹਮਣ ਕਹਿੰਦਾ, ਦੇਖ ਸਾਡੇ ਗਲਾਂ ਦੇ ਵਿੱਚ ਜਨੇਊ ਪਾਇਆ ਹੋਇਆ, ਇਹ ਜਨੇਊ ਪਾਉਣ ਕਰਕੇ ਅਸੀਂ ਉੱਚੀ ਜਾਤ ਦੇ ਹੁੰਨੇ ਆ। ਫਿਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਬਾਣੀ ਦੇ ਵਿੱਚ ਬੜੀ ਕਮਾਲ ਦੀ ਗੱਲ ਆਖੀ ਹੈ। 484 ਅੰਕ ਤੇ, 484 ਅੰਕ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਪੜ੍ਹ ਸਕਦੇ ਹੋ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ, ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋਂ ਵੇਦ ਪੜੋ ਗਾਇਤਰੀ ਗੋਬਿੰਦ ਹਿਰਦੈ ਹਮਾਰੇ। ਜੇ ਤੁਸੀਂ ਕਹਿੰਦੇ ਹੋ ਵੀ ਇਹ ਜਨੇਊ ਪਾਉਣ ਦੇ ਨਾਲ ਉੱਚੀ ਕੁੱਲ ਦਾ ਬਣ ਜਾਂਦਾ ਹੈ, ਉੱਚੀ ਜਾਤ ਦਾ ਬਣ ਜਾਂਦਾ ਹੈ, ਤਾਂ ਫਿਰ ਮੇਰੇ ਘਰ ਦੇ ਵਿੱਚ ਜਾ ਕੇ ਵੇਖ, ਆ ਜਿਹੜਾ ਗਲ ਦੇ ਵਿੱਚ ਤੇਰੇ ਸੂਤ ਪਾਇਆ ਹੈ, ਧਾਗਾ ਪਾਇਆ ਹੈ, ਜਨੇਊ ਪਾਇਆ ਹੈ, ਇਹ ਜਨੇਊ ਸੂਤ ਦਾ ਬਣਿਆ ਹੈ। ਮੇਰੇ ਘਰ ਦੇ ਵਿੱਚ ਜਾ ਕੇ ਦੇਖ, ਮੇਰੇ ਵਿਹੜੇ ਦੇ ਵਿੱਚ ਸੂਤ ਖਿਲਰਿਆ ਪਿਆ ਹੈ, ਮੇਰੇ ਕੋਠੇ ਦੇ ਉੱਤੇ ਸੂਤ ਸੁੱਕਣਾ ਪਾਇਆ ਹੋਇਆ ਹੈ, ਮੇਰੇ ਕਮਰਿਆਂ ਦੇ ਵਿੱਚ ਸੂਤ ਪਿਆ ਹੈ, ਕਿਉਂਕਿ ਅਸੀਂ ਸੂਤਰ ਦੇ ਨਾਲ ਖੱਡੀਆਂ ਬੁਣਦੇ ਹਾਂ, ਦਰੀਆਂ ਬੁਣਦੇ ਹਾਂ, ਚਾਦਰਾਂ ਬੁਣਦੇ ਹਾਂ, ਕੰਬਲ ਬੁਣਦੇ ਹਾਂ। ਫਿਰ ਤੇਰੇ ਤੋਂ ਵੱਡਾ ਬ੍ਰਾਹਮਣ ਕੌਣ ਹੋਇਆ?
ਜੇ ਇਹ ਸੂਤ ਪਾਉਣ ਦੇ ਨਾਲ, ਧਾਗਾ ਪਾਉਣ ਦੇ ਨਾਲ, ਜਨੇਊ ਪਾਉਣ ਦੇ ਨਾਲ ਤੂੰ ਉੱਚੀ ਕੁੱਲ ਦਾ, ਤਾਂ ਤੇਰੇ ਨਾਲੋਂ ਉੱਚੀ ਕੁੱਲ ਦਾ ਤਾਂ ਮੈਂ ਹੋਇਆ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਧੱਜੀਆਂ ਉਡਾ ਦਿੱਤੀਆਂ ਜਾਤ ਪਾਤ ਦੀਆਂ, ਊਚ ਨੀਚ ਦੀਆਂ, ਭੇਦ ਭਾਵ ਦੀਆਂ। ਫਿਰ ਇਹ ਦੱਸ ਪੰਡਤ ਜੀ, ਬ੍ਰਾਹਮਣ ਜੀ, ਤੁਸੀਂ ਉੱਚੇ ਹੋਏ ਕਿ ਮੈਂ ਉੱਚਾ ਹੋਇਆ? ਕਿਉਂਕਿ ਮੇਰੇ ਘਰ ਦੇ ਵਿੱਚ ਸੂਤਰ ਦੇ ਢੇਰ ਲੱਗੇ ਹੋਏ ਨੇ। ਹਾਂ, ਰਹੀ ਗੱਲ ਜਾਤ ਪਾਤ ਦੀ, ਤੁਸੀਂ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਂਦੇ ਹੋ, ਤੁਸੀਂ ਮੈਨੂੰ ਸ਼ੂਦਰ ਕਹਿੰਦੇ ਹੋ, ਤੁਸੀਂ ਮੈਨੂੰ ਨੀਚ ਕਹਿੰਦੇ ਹੋ ਜਾਂ ਤੁਸੀਂ ਮੈਨੂੰ ਜੁਲਾਹਾ ਕਹਿੰਦੇ ਹੋ। ਜੁਲਾਹਾ ਤੁਸੀਂ ਮੈਨੂੰ ਤਾਂ ਕਹਿੰਦੇ ਹੋ ਕਿ ਮੇਰੇ ਘਰ ਦੇ ਵਿੱਚ ਖੱਡੀਆਂ ਲੱਗੀਆਂ ਹੋਈਆਂ ਨੇ, ਮੈਂ ਤਾਣਾ ਬਾਣਾ ਬੁਣਦਾ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 482 ਅੰਕ ਤੇ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਕੋਰੀ ਕੋ, ਕੋਰੀ ਦਾ ਅਰਥ ਹੈ ਜੁਲਾਹਾ, ਕੋਰੀ ਕੋ ਮਰਮ ਕਾਹੂ ਨਾ ਜਾਣਾ। ਕੋਰੀ ਹੈ ਰੱਬ, ਜੁਲਾਹਾ, ਰੱਬ ਵੀ ਜੁਲਾਹਾ ਹੈ, ਉਹਦਾ ਅੱਜ ਤੱਕ ਕਿਸੇ ਨੇ ਭੇਤ ਨਹੀਂ ਪਾਇਆ। ਕਬੀਰ ਸਾਹਿਬ ਕਹਿੰਦੇ ਉਹ ਜੁਲਾਹਾ ਪਤਾ ਕਿਉਂ ਹੈ? ਕਿਉਂਕਿ ਉਹ ਵੀ ਤਾਣਾ ਬਾਣਾ ਬੁਣ ਕੇ ਬੈਠਾ ਹੈ। ਜੇ ਮੈਂ ਘਰ ਦੇ ਵਿੱਚ ਕਿਰਤ ਕਰਨ ਦੇ ਲਈ, ਮਿਹਨਤ ਕਰਨ ਦੇ ਲਈ ਖੱਡੀਆਂ ਦੇ ਉੱਤੇ ਤਾਣਾ ਬਾਣਾ ਬੁਣਦਾ, ਤਾਂ ਤੁਸੀਂ ਮੈਨੂੰ ਜੁਲਾਹਾ ਆਖਦੇ ਹੋ। ਓਏ ਅਕਾਲ ਪੁਰਖ ਪਰਮੇਸ਼ਰ ਇਹ ਪੂਰੀ ਕੁਦਰਤ ਦਾ, ਪੂਰੀ ਕਾਇਨਾਤ ਦਾ ਤਾਣਾ ਬਾਣਾ ਬੁਣ ਕੇ ਬੈਠਾ। ਫਿਰ ਸਭ ਤੋਂ ਵੱਡਾ ਜੁਲਾਹਾ ਕੌਣ ਹੋਇਆ? ਸਭ ਤੋਂ ਵੱਡਾ ਜੁਲਾਹਾ ਤਾਂ ਰੱਬ ਹੋਇਆ ਨਾ। ਫਿਰ ਉਹਨੂੰ ਕਿਉਂ ਨਹੀਂ ਜੁਲਾਹਾ ਕਹਿੰਦੇ? ਸਭ ਜਗ ਆਨ ਤਨਾਇਓ ਤਾਨਾ, ਜਿਹਨੇ ਸਾਰੇ ਜੱਗ ਦਾ, ਆਨ ਦਾ ਮਤਲਬ ਹੁੰਦਾ ਪੈਦਾ ਕੀਤਾ, ਲਿਆਂਦਾ, ਉਹਨੇ ਸਾਰਾ ਜੱਗ ਪੈਦਾ ਕੀਤਾ, ਸੰਸਾਰ ਪੈਦਾ ਕਰਕੇ ਮਾਨੋ ਇੱਕ ਤਾਣਾ ਬੁਣ ਦਿੱਤਾ। ਜੇ ਮੈਨੂੰ ਤੁਸੀਂ ਤਾਣਾ ਬਾਣਾ ਬੁਣਨ ਕਰਕੇ ਜੁਲਾਹਾ ਆਖਦੇ ਹੋ, ਤਾਂ ਇਹ ਜਿੰਨੀ ਕਾਇਨਾਤ ਦਾ ਤਾਣਾ ਬਾਣਾ ਬੁਣਿਆ ਇਹ ਰੱਬ ਨੇ ਬੁਣਿਆ, ਤੇ ਫਿਰ ਰੱਬ ਵੀ ਜੁਲਾਹਾ ਹੋਇਆ, ਉਹਨੂੰ ਜੁਲਾਹਾ ਕਿਉਂ ਨਹੀਂ ਕਹਿੰਦੇ? ਦੇਖੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਸੌਖੇ ਤਰੀਕੇ ਨਾਲ ਸਮਝਾਇਆ। ਤੇ ਗੁਰੂ ਪਿਆਰੋ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ, ਚਮਰਟਾ ਗਾਂਠ ਨਾ ਜਾਣੀ ਲੋਕ ਗਠਾਵੈਂ ਪਨਹੀ। ਗੁਰੂ ਰਵਿਦਾਸ ਮਹਾਰਾਜ ਨੂੰ ਲੋਕ ਚਮਾਰ ਆਖਦੇ ਸੀ। ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਚੁੱਕਾ ਹਾਂ, ਉਹ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਵੱਧ ਤੋਂ ਵੱਧ ਸ਼ੇਅਰ ਕੀਤਾ ਕਿ ਇਹ ਸਾਰਾ ਸੰਸਾਰ ਹੀ ਚਮਾਰ ਹੈ। ਇਸੇ ਤਰ੍ਹਾਂ ਇਹ ਸਾਰਾ ਸੰਸਾਰ ਹੀ ਜੁਲਾਹਾ ਹੈ। ਜੇ ਕਬੀਰ ਖੱਡੀਆਂ ਬੁਣਨ ਕਰਕੇ, ਤਾਣਾ ਬਾਣਾ ਬੁਣਨ ਕਰਕੇ ਜੁਲਾਹਾ ਹੋ ਸਕਦਾ, ਤਾਂ ਰੱਬ ਸਭ ਤੋਂ ਵੱਡਾ ਜੁਲਾਹਾ ਹੈ, ਜਿਹਨੇ ਇਹ ਕਾਇਨਾਤ ਦਾ, ਇਹ ਸੰਸਾਰ ਦਾ ਤਾਣਾ ਬਾਣਾ ਬੁਣਿਆ ਹੈ। ਦੇਖੋ ਕਿੰਨੀਆਂ ਗਲੈਕਸੀਆਂ ਨੇ, ਕਿੰਨੇ ਤਾਰੇ ਨੇ, ਕਿੰਨੇ ਅਰਬਾਂ ਖਰਬਾਂ ਇਸ ਸੰਸਾਰ ਦੇ ਉੱਤੇ ਤਾਰੇ ਨੇ। ਇੱਕ ਸੂਰਜ ਹੈ ਨਾ, ਇਹਦੇ ਮੁਕਾਬਲੇ ਪਤਾ ਨਹੀਂ ਕਿੰਨੇ ਸੂਰਜ ਨੇ। ਹੁਣ ਵਿਗਿਆਨੀਆਂ ਨੇ ਪਿੱਛੇ ਜੇ ਖੋਜ ਕੀਤੀ ਹੈ UY security ਨਾਮ ਦੇ ਇੱਕ ਵੱਡੇ ਸਾਰੇ ਤਾਰੇ ਦੀ, ਉਹਦਾ ਕੋਈ ਅੰਤ ਹੀ ਨਹੀਂ, ਉਹਦੇ ਤੋਂ ਵੱਡਾ ਅਜੇ ਤੱਕ ਤਾਰਾ ਲੱਭਿਆ ਹੀ ਨਹੀਂ। ਤਾਂ ਐਡਾ ਵੱਡਾ ਤਾਰਾ ਕਿ ਉਹਦੇ ਵਿੱਚ ਕਈ ਗਲੈਕਸੀਆਂ ਸਮਾ ਜਾਣਗੀਆਂ।
ਤੇ ਇੱਥੇ ਦਾ ਪਤਾ ਨਹੀਂ ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ, ਕਰੋੜਾਂ ਹੀ ਬ੍ਰਹਿਮੰਡ ਨੇ, ਅਜੇ ਤਾਂ ਅਸੀਂ ਇੱਕ ਬ੍ਰਹਿਮੰਡ ਨੂੰ ਵੀ ਚੰਗੀ ਤਰ੍ਹਾਂ ਜਾਣ ਨਹੀਂ ਪਾਏ, ਤੇ ਉਹ ਤਾਂ ਕਰੋੜਾਂ ਬ੍ਰਹਿਮੰਡ ਕੋ ਠਾਕੁਰ ਸੁਆਮੀ ਹੈ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ, ਵਹਿਮਾਂ ਭਰਮਾਂ ਦੇ ਵਿੱਚੋਂ, ਪਖੰਡਾਂ ਦੇ ਵਿੱਚੋਂ ਕੱਢਣ ਦੇ ਲਈ ਬਾਣੀ ਲਿਖੀ ਹੈ। ਬੇਨਤੀ ਹੈ, ਆਪਣੇ ਘਰਾਂ ਦੇ ਵਿੱਚ ਬਾਣੀ ਲੈ ਕੇ ਆਓ। ਦੇਖੋ, ਬ੍ਰਾਹਮਣ ਭਾਈਚਾਰਾ ਉਸ ਸਮੇਂ ਸਮਝ ਗਿਆ ਸੀ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਉਸ ਸਮੇਂ ਬ੍ਰਾਹਮਣ ਭਾਈਚਾਰੇ ਨੂੰ ਸਮਝਾਇਆ, ਤਾਈਓ ਬ੍ਰਾਹਮਣ ਆ ਕੇ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੈਠ ਗਏ ਸੀ। ਤੇ ਅਸੀਂ ਅੱਜ ਆਪਣੇ ਸਤਿਗੁਰਾਂ ਦੇ ਚਰਨਾਂ ਵਿੱਚ ਕਿਉਂ ਨਹੀਂ ਬੈਠੇ, ਇਹ ਸੋਚਣ ਵਾਲੀ ਗੱਲ ਹੈ। ਅਸੀਂ ਤਾਂ ਇਹਨਾਂ ਦਾ ਲੜ ਛੱਡਦੇ ਜਾ ਰਹੇ ਹਾਂ, ਧੋਖਾ ਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਗੁਰੂ ਕਬੀਰ ਸਾਹਿਬ ਮਹਾਰਾਜ ਵਰਗਾ ਗੁਰੂ ਨਹੀਂ ਲੱਭਣਾ ਜਿਹੜਾ ਉਸ ਸਮੇਂ ਜਾਤੀਵਾਦੀ ਬ੍ਰਾਹਮਣਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਸਨ। ਉਹ ਤਾਂ ਇੱਥੋਂ ਤੱਕ ਆਖਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹੂ ਤੁਮ ਕਤ ਦੂਧ। ਇਹਦੀ ਵੀ ਵਿਚਾਰ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵੀਡੀਓ ਚੰਗੀ ਲੱਗੀ ਹੋਵੇ, ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ। ਆਪਣੇ Gurbani and history channel ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।